ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਪਨੀਰ। ਤੁਸੀਂ ਦੁੱਧ ਨੂੰ ਪਹਿਲਾਂ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਦੁੱਧ ਨੂੰ ਉਬਾਲ ਆ ਗਿਆ, ਫਿਰ ਆਪਾਂ ਇਹਦੇ ਵਿੱਚ ਲੱਸੀ ਪਾ ਦਾਂਗੇ। ਲੱਸੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਮਿਲਾ ਕੇ ਹੁਣ ਆਪਣਾ ਪਨੀਰ ਬਣਨਾ ਸ਼ੁਰੂ ਹੋ ਗਿਆ। ਪਨੀਰ ਬਣਨਾ ਸ਼ੁਰੂ ਹੋ ਗਿਆ, ਤੁਸੀਂ ਦੇਖ ਵੀ ਸਕਦੇ ਹੋ। ਇੱਧਰ ਦੇਖੋ ਮਾੜਾ। ਹੁਣ ਆਪਾਂ ਇਹਨਾਂ ਨੂੰ ਇਹਨੂੰ ਥੋੜ੍ਹਾ ਚਿਰ ਲਈ ਰੱਖਾਂਗੇ। ਆਵੇ ਤੁਸੀਂ ਦੇਖ ਸਕਦੇ ਹੋ। ਹੁਣ ਪਨੀਰ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਪਿਆਜ਼ ਲਿਆ, ਟਮਾਟਰ ਲਿਆ, ਹਰੀਆਂ ਮਿਰਚਾਂ ਹੈਗੀਆਂ ਨਹੀਂ ਸੀ, ਆਪਾਂ ਪਾਉਣੀਆਂ ਹੀ ਨਹੀਂ, ਅਤੇ ਬੱਚੇ ਨਹੀਂ ਖਾਂਦੇ ਹਰੀਆਂ ਮਿਰਚਾਂ। ਤੇਲ ਪਾ ਲਿਆ ਆਪਾਂ ਕੜਾਹੀ 'ਚ, ਹੁਣ ਆਪਾਂ ਜੀਰਾ ਪਾ ਦਾਂਗੇ। ਜੀਰਾ ਪਾ ਕੇ ਆਪਾਂ ਇਹਦੇ 'ਚ ਪਿਆਜ਼ ਪਾ ਲਾਂਗੇ। ਪਿਆਜ਼ ਪਾ ਕੇ ਆਪਾਂ ਇਹਨੂੰ ਦਸ ਮਿੰਟ ਲਈ ਪਕਾਵਾਂਗੇ। ਦਸ ਮਿੰਟ ਲਈ ਪਕਾਵਾਂਗੇ, ਇਹਨੂੰ ਲਾ ਕੇ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ 'ਚ ਪਿਆਜ਼ ਪੂਰੀ ਤਰ੍ਹਾਂ ਪੂਰੇ ਹੋ ਗਏ, ਹੁਣ ਆਪਾਂ ਇਹਦੇ 'ਚ ਟਮਾਟਰ ਪਾ ਦਾਂਗੇ। ਟਮਾਟਰ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਮਿਲਾ ਕੇ ਇਹਨਾਂ ਨੂੰ ਆਪਾਂ ਦਸ ਮਿੰਟ ਲਈ ਰੱਖ ਦਾਂਗੇ। ਫਿਰ ਆਪਾਂ ਮਸਾਲੇ ਪਾ ਲਾਂਗੇ, ਜਿਵੇਂ ਹਲਦੀ, ਨਮਕ, ਮਿਰਚਾਂ। ਹਾਂ, ਆਪਾਂ ਗਰਮ ਮਸਾਲਾ ਪਾ ਲਾਂਗੇ ਇਹਦੇ 'ਚ। ਆਪਣੇ ਗੰਢੇ ਤਿਆਰ ਹੋ ਗਏ, ਹੁਣ ਆਪਾਂ ਇਹਦੇ 'ਚ ਮਸਾਲਾ ਪਾ ਦਾਂਗੇ। ਮਸਾਲਾ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਪਕਾ ਲਾਂਗੇ, ਕਿਉਂਕਿ ਮਸਾਲਾ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜੇ। ਇਸ ਹੁਣ ਆਪਾਂ ਇਹਦੇ 'ਚ ਥੋੜ੍ਹੇ ਟਾਈਮ ਲਈ ਪਨੀਰ ਪਾ ਦਾਂਗੇ। ਆਪਾਂ ਪਨੀਰ ਪਾ ਦੇਣ ਲੱਗੇ ਹਾਂ। ਪਨੀਰ ਪਾ ਕੇ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਇਸ ਤਰ੍ਹਾਂ ਦਾ ਹੋ ਗਿਆ ਹੈ। ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰੋ। ਹੁਣ ਆਪਣੀ ਥਾਲੀ ਲੱਗ ਚੁੱਕੀ ਹੈ। ਤੁਸੀਂ ਵੀ ਇਸ ਰੈਸਪੀ ਨੂੰ ਟਰਾਈ ਕਰੋ ਅਤੇ ਧੰਨਵਾਦ। ਇੱਥੇ।